ਦੀ ਸੈਕਟਰ 79 ਗਰੁੱਪ 2 ਕੋਆਪਰੇਟਿਵ ਹਾਊਸ ਬਿਲਡਿੰਗ ਸੁਸਾਇਟੀ ਲਿਮਟਿਡ ਹਾਊਸਫੈੱਡ ਕੰਪਲੈਕਸ-2 ਦੀ ਅੱਜ AGM ਆਯੋਜਿਤ ਕੀਤੀ ਗਈ। AGM ਦੇ ਮੌਕੇ ਦੇ ਉੱਤੇ ਪ੍ਰਧਾਨ ਮੋਹਨ ਲਾਲ ਵੱਲੋਂ ਕੀਤੇ ਗਏ ਕੰਮਾਂ ਦਾ ਸੁਸਾਇਟੀ ਮੈਂਬਰਜ਼ ਨੂੰ ਵੇਰਵਾ ਦਿੱਤਾ ਗਿਆ ਅਤੇ ਹੋਣ ਵਾਲਾ ਕੰਮਾਂ ਵਾਸਤੇ ਸੁਸਾਇਟੀ ਮੈਂਬਰਜ਼ ਤੋਂ ਸਰਬਸੰਮਤੀ ਨਾਲ ਮਤੇ ਵੀ ਪਾਸ ਕੀਤੇ ਗਏ। ਇਸ ਮੌਕੇ ਦੇ ਉੱਤੇ ਪ੍ਰਧਾਨ ਮੋਹਨ ਲਾਲ ਦੀ ਪੂਰੇ ਸੁਸਾਇਟੀ ਮੈਂਬਰਜ਼ ਨੇ ਬਹੁਤ ਤਾਰੀਫ ਕੀਤੀ ਕਿ ਅੱਜ ਜੋ ਵੀ ਸੁਸਾਇਟੀ ਦੀ ਨੁਹਾਰ ਬਦਲੀ ਅਤੇ ਸੁੰਦਰ ਦਿਖ ਰਹੀ ਹੈ, ਇਸ ਦਾ ਸ਼੍ਰੇਅ ਪ੍ਰਧਾਨ ਮੋਹਨ ਲਾਲ ਅਤੇ ਉਹਨਾਂ ਦੀ ਟੀਮ ਨੂੰ ਦਿੱਤਾ ਜਾਂਦਾ ਹੈ।
ਸਾਨੂੰ ਮੇਰੇ ਖਿਆਲ ਇਸ ਗੱਲ ਦਾ ਵੀ ਅੰਦਾਜ਼ਾ ਨਹੀਂ ਕਿ ਜੇ 100 ਰੁਪਏ ਵੀ ਇੱਥੇ ਖਰਚਣਾ ਹੋਵੇ ਨਾ ਮੈਨੇਜਮੈਂਟ ਕਮੇਟੀ ਨੂੰ, ਤੇ ਕਿੰਨੀਆਂ ਕੁ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ। ਰਜਿਸਟਰਾਰ ਕੋਆਪਰੇਟਿਵ ਸੁਸਾਇਟੀ, ਹਾਊਸਫੈੱਡ, ਫਿਰ ਉੱਥੋਂ ਜਵਾਬ ਕੋਈ ਨਹੀਂ ਆਉਂਦਾ। ਤੁਸੀਂ ਮੇਲਾਂ ਦੇਈ ਚਲੋ, ਰਿਮਾਈਂਡਰ ਦੇਈ ਚਲੋ, ਉੱਥੋਂ ਕੋਈ ਜਵਾਬ ਨਹੀਂ। ਮੈਂ ਕਹਿੰਦਾ ਇਹਨਾਂ ਦੀ ਪਿੱਠ ਸੁਣਦੀ ਸਾਹਮਣੇ ਬੈਠੇ ਨੇ, ਐਡੇ ਐਡੇ ਵੱਡੇ ਪ੍ਰੋਜੈਕਟ ਨੋਟਾ ਜੀ ਨੇ ਸਾਡੀ ਸੁਸਾਇਟੀ ਦੇ ਵਿੱਚ ਕਾਮਯਾਬ ਕਰਤੇ। ਇਹਨਾਂ ਨੇ ਕਿੱਥੋਂ ਪਰਮਿਸ਼ਨਾਂ ਲਈਆਂ, ਇੰਨਾ ਪੈਸਾ ਕਿੱਥੋਂ ਖਰਚ ਕਰਤਾ? ਅੱਜ ਪਹਿਲਾਂ ਕੀ ਸੀਗਾ, ਕੁਝ ਸਾਲ ਪਹਿਲਾਂ ਇਹ ਸੁਸਾਇਟੀ ਸਾਡੀ ਇੰਨੀ ਬਦਨਾਮ ਸੀ, ਸਾਰਿਆਂ ਨੂੰ ਪਤਾ ਹੈ, ਹਰ ਚੌਥੇ ਦਿਨ ਬਾਅਦ ਇੱਥੇ ਪੁਲਿਸ ਆਉਂਦੀ ਸੀ, ਹਰ ਚੌਥੇ ਦਿਨ ਬਾਅਦ ਇੱਥੇ ਲੜਾਈ ਝਗੜਾ, ਰਾਤ ਨੂੰ ਦਾਰੂ ਪੀ ਕੇ। ਲੋਕ ਕਹਿੰਦੇ ਸੀ, ਕਿਸੇ ਨੂੰ ਦੱਸੋ ਨਾ ਕਿ ਮੈਂ ਹਾਊਸਫੈੱਡ ਸੁਸਾਇਟੀ ਨੰਬਰ 2 ਚ ਰਹਿੰਦਾ, ਉਹ ਕਹਿੰਦਾ ਉਹ ਸੁਸਾਇਟੀ ਜਿੱਥੇ ਰੋਜ਼ ਪੁਲਿਸ ਜਾਂਦੀ ਹੈ। ਸਾਡੀ ਸੁਸਾਇਟੀ ਦੇ ਨਾਲ ਇੱਕ ਟੈਗ ਲੱਗਿਆ ਸੀ ਬੜਾ ਵੱਡਾ ਕਿ ਉਹ ਸੁਸਾਇਟੀ ਜਿੱਥੇ ਰੋਜ਼ ਪੁਲਿਸ ਜਾਂਦੀ ਹੈ। ਹੁਣ ਤੁਸੀਂ ਦੇਖੋ, ਪਿਛਲੇ 5-7 ਸਾਲ ਤੋਂ ਸਾਡੀ ਸੁਸਾਇਟੀ ਦਾ ਨਾਂ ਬਦਲ ਕੇ ਉਹ ਇਹ ਹੋ ਗਿਆ, ਕਹਿੰਦਾ ਯਾਰ ਉਹ ਸੁਸਾਇਟੀ ਜਿੱਥੇ ਬਾਹਰ ਵੀ ਲਾਈਟਾਂ ਲੱਗੀਆਂ ਨੇ। ਤਾਂ ਮਤਲਬ ਇੱਥੋਂ ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ। ਮਾਰਕੀਟ ਦੇ ਵਿੱਚ ਜਾ ਕੇ ਜਦੋਂ ਇਹ ਰਿਪੋਰਟ ਮਿਲਦੀ ਹੈ ਕਿ ਇਹ ਸੁਸਾਇਟੀ ਇਸ ਵੇਲੇ ਨੰਬਰ 1 ਸੁਸਾਇਟੀ ਬਣ ਰਹੀ ਹੈ। ਸ਼ਾਮ ਨੂੰ, ਰਾਤ ਨੂੰ ਤੁਸੀਂ ਆਓ, ਦੀਵਾਲੀ ਤੁਹਾਡੇ ਬਹੁਤ ਦੂਰ ਹੈ, ਸਾਡੇ ਲਾਈਟਾਂ ਇੱਧਰ ਵੀ ਤੇ ਇੱਧਰ ਵੀ, ਇੰਨਾ ਰਾਤ ਨੂੰ ਇੰਨਾ ਸਵਾਦ ਆਉਂਦਾ ਜੀ ਵੇਖ ਕੇ। ਨਾਲੇ ਹੁਣ ਜਿਹੜਾ ਤੁਹਾਡਾ ਐਂਟਰੈਂਸ ਬਿਊਟੀਫਾਈ ਕਰ ਰਹੇ ਨੇ, ਸੁੰਦਰੀਕਰਨ ਜਿਹਨੂੰ ਕਹਿੰਦੇ ਨੇ, ਜੋ ਬਿਊਟੀਫਾਈ ਉੱਥੇ ਹੋ ਰਿਹਾ, ਬਿਲਕੁਲ ਕੰਪਲੈਕਸ 1 ਦੀ ਤਰ੍ਹਾਂ ਇਹ ਜਿਹੜਾ ਬਿਊਟੀਫਾਈ ਹੋ ਰਿਹਾ। ਉਹਦੇ ਨਾਲ ਦੇਖੋ ਨਾ, ਸਾਡਾ ਕੋਈ ਰਿਸ਼ਤੇਦਾਰ ਆਉਂਦਾ, ਕੋਈ ਸਕਾ ਸੰਬੰਧੀ ਆਉਂਦਾ, ਜਦੋਂ ਐਂਟਰ ਕਰਦਾ ਹੈ ਤਾਂ ਉਹ ਦੇਖਦਾ, ਯਾਰ ਮੇਰਾ ਰਿਸ਼ਤੇਦਾਰ ਕਿਸੇ ਚੰਗੀ ਜਗ੍ਹਾ ਤੇ ਰਹਿ ਰਿਹਾ। ਇਹ ਕ੍ਰੈਡਿਟ ਕਿਹਨੂੰ ਜਾਂਦਾ? ਇਹ ਲਾਈਟਾਂ ਦਾ, ਦਰਖਤਾਂ ਨਾਲ ਲਾਈਟਾਂ ਲੱਗੀਆਂ। ਹੁਣ ਦੇਖੋ, ਕੱਲ੍ਹ ਤੋਂ ਸਾਰੀਆਂ ਲਾਈਟਾਂ ਦੀਵਾਰ ਦੇ ਨਾਲ ਜਿਹੜੀਆਂ ਨੇ ਚਾਲੂ ਹੋ ਗਈਆਂ। ਦੀਵਾਲੀ ਨੂੰ ਹਾਲੇ 22 ਤਰੀਕ ਦੀ ਦੀਵਾਲੀ ਹੈ, ਉਸ ਤੋਂ ਪਹਿਲਾਂ ਹੀ ਸਾਰਾ ਇਹ ਕੰਮ ਹੋ ਗਿਆ। ਕਹਿਣ ਦਾ ਮਤਲਬ ਹੈ ਕੋਈ ਨਾ ਕੋਈ ਬੰਦਾ ਇੰਟਰਸਟ ਲੈ ਰਿਹਾ ਨਾ। ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਵੀ ਨੋਟਾ ਜੀ ਨੇ ਉਹ ਕੰਮ ਕਰਾਏ, ਉਹ ਕੰਮ ਕਰਾਏ ਜਿਹੜੇ ਕਦੀ ਸੋਚੇ ਨਹੀਂ ਸੀ। ਸਪੈਸ਼ਲੀ ਜਿਹੜਾ 1 BHK ਦੇ ਪਿੱਛੇ ਜਿਹੜੇ ਪੇਵਰ ਬਲਾਕ ਲੱਗ ਰਹੇ ਨੇ ਸਾਡੇ, ਦੇਖੋ ਸਾਰਿਆਂ ਨੂੰ ਪਤਾ ਹੈ, ਦੋ ਤਿੰਨ ਪ੍ਰੋਬਲਮ ਜਿਹੜੀਆਂ ਸੀ ਉਹ ਇੰਨੀਆਂ ਜ਼ਬਰਦਸਤ ਪ੍ਰੋਬਲਮ ਸੀ ਵੀ ਉਹਨਾਂ ਸਮੱਸਿਆ ਕਰਕੇ ਰੋਜ਼ ਇੱਥੇ ਲੜਾਈ ਝਗੜੇ ਹੁੰਦੇ ਸੀ। ਸਭ ਤੋਂ ਵੱਡੀ ਪ੍ਰੋਬਲਮ ਸੀ ਪਾਰਕਿੰਗ ਦੀ।
ਪਾਰਕਿੰਗ ਕਰਕੇ ਇਸ ਸੁਸਾਇਟੀ ਦੇ ਵਿੱਚ ਸਾਰੇ ਮੌਜੂਦ ਨੇ, ਪੁਰਾਣੇ ਬੰਦੇ ਵੀ ਬੈਠੇ ਨੇ ਕੋਈ, ਕਿੰਨੇ ਕੁ ਝਗੜੇ ਹੋਏ, ਕਿੰਨੀਆਂ ਕੁ ਗੱਡੀਆਂ ਭੰਨੀਆਂ ਗਈਆਂ, ਕਿੰਨੀਆਂ ਪੁਲਿਸ ਕੰਪਲੇਂਟਾਂ ਹੋਈਆਂ, ਕਿੰਨੇ ਥਾਣੇ 'ਚ ਗਏ, ਕਿੰਨੀ ਸਮੱਸਿਆ ਸੀ ਪਾਰਕਿੰਗ ਦੀ। ਉਸ ਵੇਲੇ ਇੱਕੋ ਹੀ ਗੱਲ ਸੀ, ਜਦੋਂ ਕੋਈ ਮਕਾਨ ਖਰੀਦਣ ਆਉਂਦਾ ਸੀ ਨਾ, ਤੇ ਉਹ ਇਸ ਕਰਕੇ ਛੱਡ ਜਾਂਦਾ ਸੀ, ਕਹਿੰਦਾ, "ਯਾਰ, ਉੱਥੇ ਨਹੀਂ ਜਾਣਾ, ਉੱਥੇ ਗੱਡੀ ਖੜਾਉਣ ਦੀ ਕੋਈ ਜਗ੍ਹਾ ਹੀ ਹੈ ਨਹੀਂ।" ਤੇ ਗੱਡੀ ਖੜਾਉਣ ਵਾਸਤੇ ਉੱਥੇ ਬੜੀਆਂ ਲੜਾਈਆਂ ਝਗੜੇ ਹੁੰਦੇ। ਅੱਜ ਤੁਸੀਂ ਦੇਖੋ, ਵੈਸੇ ਵੀ ਪਾਰਕਿੰਗ ਦੀ ਬੜਾ ਈਜ਼ੀ ਹੋ ਗਿਆ ਕੰਮ, ਔਰ ਜਿਹੜੀ ਇਹ 1 BHK ਦੇ ਵਿੱਚ ਇਹਨਾਂ ਨੇ ਪੇਵਰ ਬਲੌਕ ਕੇ ਪੂਰੀ ਜਗ੍ਹਾ ਘੇਰ ਲਈ ਹੈ ਇਹ ਪਾਰਕਿੰਗ ਵਾਸਤੇ। ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਸਾਡੀ ਸੁਸਾਇਟੀ ਦੇ ਵਿੱਚ ਕੋਈ ਪਾਰਕਿੰਗ ਦੀ ਸਮੱਸਿਆ ਆਏਗੀ। ਸਾਨੂੰ ਆਵਾਜ਼ਾਂ ਮਾਰਨੀ ਪੈਣੀ ਵੀ ਆਓ ਗੱਡੀ ਖੜ੍ਹੀ ਕਰੋ, ਆਹ ਜਗ੍ਹਾ ਖਾਲੀ, ਆਹ ਜਗ੍ਹਾ ਖਾਲੀ, ਆਹ ਜਗ੍ਹਾ ਖਾਲੀ। ਤੋ ਇਹਦਾ ਕ੍ਰੈਡਿਟ ਜਿਹੜਾ ਹੈ, ਇਹ ਸਾਰਾ ਕ੍ਰੈਡਿਟ ਜਿਹੜਾ ਹੈ, ਮੈਂ ਮੋਹਨ ਲਾਲ ਨੋਟਾ ਨੂੰ ਦਿੰਦਾ ਕਿ ਇਹਨਾਂ ਨੇ, ਦੇਖੋ, ਸਭ ਤੋਂ ਵੱਡੀ ਗੱਲ ਹੈ, ਇਹ ਜੋ ਲੋਕ ਕੰਮ ਕਰ ਰਹੇ ਨੇ, ਇਹ ਸੇਵਾ ਹੈ, ਕੋਈ ਤਨਖਾਹ ਤਾਂ ਨਹੀਂ ਲੈਂਦੇ। ਸਟਾਫ ਨੂੰ ਤਨਖਾਹਾਂ ਦਿੰਦੇ ਨੇ, ਕਿਸੇ ਨੂੰ 20,000, ਕਿਸੇ ਨੂੰ 15,000, ਕਿਸੇ ਨੂੰ 25,000। ਆਪ ਤਾਂ ਨੋਟਾ ਜੀ ਕੋਈ ਤਨਖਾਹ ਨਹੀਂ ਲੈ ਰਹੇ, ਜਾਂ ਮੈਂਬਰ ਜਿਹੜੇ ਨੇ, ਇਹਨਾਂ ਨੂੰ ਤਨਖਾਹ ਥੋੜ੍ਹੀ ਮਿਲਦੀ ਹੈ। ਇੱਕ ਦੋ ਮੀਟਿੰਗ ਹੋਈ, ਮੰਥਲੀ ਮੀਟਿੰਗ ਹੋਈ, ਉਹ ਚਾਹ ਪਕੌੜੇ ਮਿਲ ਜਾਂਦੇ ਨੇ ਉੱਥੇ। ਤਾਂ ਇਹ ਬੰਦੇ ਮੈਂ ਅਕਸਰ ਦੇਖਦਾ, ਨੋਟਾ ਜੀ ਘਰ ਦਾ ਟਾਈਮ, ਆਪਣੇ ਦਫ਼ਤਰ ਦਾ ਟਾਈਮ ਖੋਟੀ ਕਰਕੇ ਤੇ ਸੁਸਾਇਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਇਹਦੇ ਵਿੱਚ ਜ਼ਿਆਦਾ ਇੰਟਰਸਟ ਇਹਨਾਂ ਨੂੰ ਹੈ। ਅੱਛਾ, ਦੂਜੀ ਜਿਹੜੀ ਇੱਕ ਤਾਂ ਇਹ ਮੇਨਟੇਨੈਂਸ ਵਾਲੀ ਗੱਲ ਹੋ ਗਈ ਜਿਹੜੀ ਸਮਝ ਲੱਗਦੀ ਸਾਰਿਆਂ ਨੂੰ।
ਇਹ ਮੇਰਾ ਨਾਮ ਮੋਹਨ ਲਾਲ ਤੇ ਇਸ ਸੁਸਾਇਟੀ ਦਾ ਜੋ ਨਾਮ ਹੈ ਦੀ ਸੈਕਟਰ 79 ਗਰੁੱਪ 2 cooperative house building society limited, ਜਿਸ ਨੂੰ ਸ਼ਾਰਟਕਟ ਅਸੀਂ ਹਾਊਸਫੈੱਡ ਕੰਪਲੈਕਸ-2 ਦੇ ਨਾਂ ਨਾਲ ਜਾਣਦੇ ਹਾਂ। ਤੇ ਇਹ ਜੋ ਅੱਜ ਦੀ ਸਾਲਾਨਾ ਮੀਟਿੰਗ ਕੀਤੀ ਗਈ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ, ਇਹ ਹਰ ਸਾਲ ਦੇ ਜੋ ਵਿੱਤੀ ਖਰਚੇ ਨੇ, ਜੋ ਸਾਡੀ ਆਮਦਨ ਹੈ, ਜੋ ਖਰਚਾ ਹੈ, ਉਹਦਾ ਸਾਰੇ ਸਮੂਹ ਜੋ ਅਲਾਟੀ ਮੈਂਬਰ ਨੇ ਉਹਨਾਂ ਨੂੰ ਹਿਸਾਬ ਕਿਤਾਬ ਦੇ ਕੇ ਇਹ ਖਰਚਾ ਪਾਸ ਕਰਵਾਉਣਾ ਹੁੰਦਾ ਹਨ। ਤੇ ਜੋ ਅਸੀਂ ਸਾਲ ਦੇ ਕੰਮ ਕੀਤੇ ਨੇ ਉਹਨਾਂ ਦੀ ਪ੍ਰਵਾਨਗੀ ਲੈਣੀ ਹੁੰਦੀ ਹੈ, ਤੇ ਜੋ ਅੱਗੇ ਅਸੀਂ ਕੰਮ ਕਰਨੇ ਨੇ ਉਹ ਅਸੀਂ ਪ੍ਰਪੋਜ਼ਲ ਸਭ ਦੇ ਅੱਗੇ ਰੱਖਦੇ ਹਾਂ, ਜੋ ਕਿ ਸਾਰੇ ਮੈਂਬਰਾਂ ਨੇ ਬੜੇ ਮੈਜੋਰਟੀ ਲੈਵਲ ਤੇ ਸਾਡੇ ਇਸ ਕੰਮਾਂ ਨੂੰ ਸਰਾਹਿਆ ਹੈ ਅਤੇ ਸਾਰੇ ਕੰਮਾਂ ਨੂੰ ਮਨਜ਼ੂਰ ਕੀਤਾ ਹੈ, ਔਰ ਜੋ ਅੱਗੇ ਵੀ ਅਸੀਂ ਕੰਮ ਕਰਨੇ ਹਨ ਉਹਨਾਂ ਵਾਸਤੇ ਪ੍ਰਵਾਨਗੀ ਦਿੱਤੀ ਗਈ ਹੈ।
ਸਰ, ਕਿਹੜੇ ਕਿਹੜੇ ਕੰਮ ਨੇ ਜਿਹੜੇ ਕਿ ਹੁਣ ਆਉਣ ਵਾਲੇ ਸਮਾਂ 'ਚ ਤੁਸੀਂ ਕਰੋਗੇ ਤੇ ਮੇਨ ਉਹ ਕੰਮ ਮੰਨਦੇ ਹੋ?
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਂ ਇਹ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਸਾਰੇ ਅਸੀਂ ਕੰਪਲੈਕਸ ਦੇ ਵਿੱਚ ਲਾਈਟਿੰਗ ਔਰ ਗੇਟ ਤੇ ਅਸੀਂ ਪੂਰਾ ਉਹਨੂੰ ਬਿਊਟੀਫਾਈ ਕਰ ਰਹੇ ਹਾਂ। ਗੇਟ ਤੇ ਜਿੰਨੇ ਵੀ ਅਸੀਂ ਇਹ ਪਲੇਟਫਾਰਮ ਬਣਾ ਕੇ ਗਮਲੇ ਲਗਾਏ ਨੇ, ਫੁੱਲ ਬੂਟੇ ਲਗਾਏ ਨੇ, ਉਹਨਾਂ ਦੇ ਵਿੱਚ ਵੀ ਅਸੀਂ ਲਾਈਟਿੰਗ ਦਾ ਪ੍ਰੋਵੀਜ਼ਨ ਕਰ ਰਹੇ ਹਾਂ। ਸੋਲਰ ਲਾਈਟਾਂ ਅਸੀਂ ਲਗਾ ਰਹੇ ਹਾਂ ਦੀਵਾਲੀ ਤੇ, ਤੇ ਇਹ ਸਾਰੀ ਲਾਈਟਿੰਗ ਹੋਏਗੀ। ਇੱਕ ਤੇ ਇਹ ਸਾਡਾ ਹੈ, ਦੂਸਰਾ ਜੋ ਸਾਡਾ ਮੈਜੋਰਟੀ ਅੱਗੇ ਸਾਡਾ ਜਿਹੜਾ ਫਾਇਰ ਸਿਸਟਮ ਹੈ, ਇਹ ਸਾਡਾ ਅਨਅਟੈਂਡਡ ਹੈ, ਇਸ ਤੇ ਕੋਈ ਕੰਮ ਨਹੀਂ ਹੋਇਆ। ਇਹ ਜੋ ਸਿਕਿਉਰਿਟੀ ਮਕਸਦ, ਜੋ ਸਾਡੀ ਸੁਰੱਖਿਆ ਦੇ ਮੱਦੇਨਜ਼ਰ, ਸਾਡੀ ਸੇਫਟੀ ਦੇ ਮੱਦੇਨਜ਼ਰ ਸਿਸਟਮ ਲੱਗੇ ਹੋਏ ਨੇ, ਫਾਇਰ ਹਾਈਡਰੈਂਟ ਦੇ ਉੱਪਰ ਮੋਟਰਾਂ ਲੱਗੀਆਂ ਹੋਈਆਂ ਨੇ, ਇਹਨਾਂ ਸਾਰਿਆਂ ਨੂੰ ਮੋਟਰਾਂ ਦੀ ਮੁਰੰਮਤ ਕਰਵਾ ਕੇ ਇਸ ਨੂੰ ਚਾਲੂ ਹਾਲਤ ਵਿੱਚ ਕਰਨਾ ਹੈ ਤੇ ਇਸ ਨੂੰ ਪੇਂਟ ਆਦਿ ਕਰਕੇ ਇਸ ਦੀ ਵੀ ਆਪਾਂ ਸੇਫਟੀ ਕਰਨੀ ਹੈ।
ਸਰ, ਮੰਨਦੇ ਹੋ ਕਿ ਆਪਣੇ ਕੰਪਲੈਕਸ ਕੋਲ ਜਾਂ ਜਿਹੜੀ ਤੁਹਾਡੀ ਆਪਣੀ ਸੁਸਾਇਟੀ ਹੈ, ਸਫੀਸ਼ੀਐਂਟ ਫੰਡ ਹੈਗੇ ਆ ਨਾ ਸਾਰੇ ਕੰਮਾਂ ਲਈ?
ਸਾਡੀ ਸੁਸਾਇਟੀ ਦੇ ਵਿੱਚ ਅਸੀਂ ਬਹੁਤ ਅੱਛੇ ਮਤਲਬ ਫੰਡ ਅਸੀਂ ਸਾਰੇ ਮੈਨੇਜ ਕੀਤੇ ਹੋਏ ਨੇ, ਪਰ ਅਸੀਂ ਜੋ ਸਾਡੇ ਕੋਲ ਐਫਡੀਜ਼ ਨੇ ਜਾਂ ਸਾਡੇ ਬੈਂਕ ਬੈਲੈਂਸਸ ਨੇ, ਅਸੀਂ ਉਹਨੂੰ ਮੇਨਟੇਨ ਰੱਖਦੇ ਹਾਂ ਤਾਂ ਕਿ ਜੋ ਸਾਡੇ ਕੋਲ ਮੰਥਲੀ ਜੋ ਸਾਡੇ ਕੋਲ ਇਨਕਮ ਹੋਰ ਆਉਂਦੀ ਹੈ, ਉਹਦੇ ਵਿੱਚ ਜਿਹੜਾ ਸਾਡੇ ਕੋਲ ਕੈਸ਼ ਆਉਂਦਾ, ਅਸੀਂ ਉਹਦੇ ਨਾਲ ਹੀ ਕੰਮ ਚਲਾਉਂਦੇ ਹਾਂ। ਅਸੀਂ ਇਸ ਪੂਰੇ ਟੈਨਿਓਰ ਦੇ ਵਿੱਚ ਕਦੇ ਵੀ ਅਸੀਂ ਅਕਾਊਂਟ ਤੋਂ ਪੈਸਾ ਨਹੀਂ ਕਢਵਾਇਆ, ਵਿਡਰਾ ਨਹੀਂ ਕਰਾਇਆ ਚੈੱਕ।
ਸਰ, ਇੱਕ ਚਾਹੀਦਾ ਜਿੱਦਾਂ ਹਾਊਸਫੈਡ ਨੂੰ ਚਾਹੀਦਾ ਹੈ ਕਿ ਤੁਹਾਨੂੰ ਪਰਮਾਨੈਂਟ ਆਫਿਸ ਦੇਵੇ, ਤੁਸੀਂ ਹਲੇ ਵੀ ਰੈਂਟ ਦੇ ਰਹੇ ਹੋ, ਕਾਫੀ ਲੰਬੇ ਸਮੇਂ ਤੋਂ ਇਹ ਪ੍ਰੋਬਲਮ ਚੱਲਦੀ ਹੈ।
ਸਾਡੀ ਕਾਫੀ ਲੰਮੇ ਸਮੇਂ ਤੋਂ ਪ੍ਰੋਬਲਮ ਹੈ ਔਰ ਇਹ ਬਹੁਤ ਜ਼ਰੂਰੀ ਵੀ ਹੈ ਕਿ ਐਟਲੀਸਟ 440 ਮਕਾਨ, ਜਿਨ੍ਹਾਂ ਦੇ ਵਿੱਚ ਇੱਕ ਆਫਿਸ, ਜਿਹੜੀ ਪ੍ਰਬੰਧਕ ਕਮੇਟੀ ਹੈ, ਉਸ ਨੂੰ ਇੱਕ ਆਫਿਸ ਦੀ ਜ਼ਰੂਰਤ ਹੈ, ਜਦੋਂ ਕਿ ਬਾਕੀ ਹਾਊਸਫੈਡ ਕੰਪਲੈਕਸ ਜੋ ਬਣਾਏ ਗਏ ਹਨ, ਸਭ ਦੇ ਵਿੱਚ ਦਫ਼ਤਰ ਦਿੱਤਾ ਗਿਆ ਹੈ। ਇਹ ਸਾਡੀ ਸਮਝ ਤੋਂ ਵੀ ਬਾਹਰ ਹੈ ਕਿ ਇੱਥੇ ਸਾਨੂੰ ਆਫਿਸ ਕਿਉਂ ਨਹੀਂ ਪ੍ਰੋਵਾਈਡ ਕੀਤਾ ਗਿਆ। ਔਰ ਅਸੀਂ ਮੰਗ ਵੀ ਕੀਤੀ ਹੈ, ਅਸੀਂ ਦੁਬਾਰਾ ਫਿਰ ਵੀ ਰਿਮਾਈਂਡਰ ਭੇਜਾਂਗੇ ਹਾਊਸਫੈਡ ਨੂੰ ਕਿ ਪਲੀਜ਼ ਸਾਡੇ ਵਾਸਤੇ ਕੋਈ ਨਾ ਕੋਈ ਆਫਿਸ ਦਾ ਪ੍ਰਬੰਧ ਬਣਾਇਆ ਜਾਵੇ।
ਤੁਸੀਂ ਸਰ ਮੌਜੂਦਾ ਪ੍ਰਧਾਨ ਹੋ ਤੇ ਜਿਸ ਤਰ੍ਹਾਂ ਦੀ ਤੁਹਾਡੀ ਟਰਨਓਵਰ ਚ ਵਕੀਲ ਸਾਹਿਬ ਨੇ ਤਾਰੀਫ ਕੀਤੀ ਹੈ ਕਿ ਬਹੁਤ ਵਧੀਆ ਕੰਮ ਕੀਤਾ, ਇਸ ਤੋਂ ਪਹਿਲਾਂ ਸੁਸਾਇਟੀ ਬੜਾ ਬਦਨਾਮ ਰਹੀ ਹੈ ਪੁਲਿਸ ਦੇ ਮਾਮਲੇ 'ਚ, ਸਿਕਿਉਰਿਟੀ ਦੇ ਲੈ ਕੇ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਪਣੀ ਟਰਨਓਵਰ ਤੇ ਆਪਣੀ ਟੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਡੀ ਜਿਹੜੀ ਟੀਮ ਹੈ, ਬੜੀ ਯੂਨਾਈਟਿਡ ਟੀਮ ਰਹੀ ਹੈ। ਸਭ ਨੇ ਆਪਣੀ ਆਪਣੀ ਜ਼ਿੰਮੇਵਾਰੀਆਂ ਨੂੰ ਖੂਬ ਬਖੂਬੀ ਨਾਲ ਨਿਭਾਇਆ ਹੈ। ਤੇ ਜੋ ਅਸੀਂ ਇੱਕ ਵਾਰ ਸਾਡੇ ਇੱਕ ਤਾਂ ਸਾਡੇ ਅੰਦਰ ਥੋੜਾ ਸ਼ੌਂਕ ਵੀ ਹੈ ਕਿ ਅਸੀਂ ਸੁਸਾਇਟੀ ਨੂੰ ਕੁਝ ਬਣਾਉਣਾ ਹੈ। ਤੇ ਅਸੀਂ ਡੇ 1 ਤੋਂ ਅਸੀਂ ਇਹ ਆਪਣੇ ਪ੍ਰਣ ਲਿਆ ਹੈ ਕਿ ਅਸੀਂ ਇਹ ਵਾਲੇ ਕੰਮ ਹੈ। ਸਭ ਤੋਂ ਜ਼ਰੂਰੀ ਸੀ ਮੈਨੇਜਮੈਂਟ। ਇੱਥੇ ਜਿਹੜੀ ਸਾਡੀ ਮੈਨੇਜਮੈਂਟ ਦੀ ਬਹੁਤ ਕਮੀ ਸੀ, ਕਿਉਂਕਿ ਕਿਸੇ ਚੀਜ਼ ਨੂੰ ਅਸੀਂ ਐਡਮਿਨਿਸਟ੍ਰੇਸ਼ਨ ਜਿਹੜਾ ਕੰਟਰੋਲ ਸੀਗਾ, ਉਹ ਨਹੀਂ ਸੀਗਾ। ਤੇ ਉਹਦੇ ਲਈ ਅਸੀਂ ਪਾਲਿਸੀਜ਼ ਬਣਾਈਆਂ। ਰੈਂਟ ਦੀ ਅਸੀਂ ਪਾਲਿਸੀ ਬਣਾਈ ਤਾਂ ਕਿ ਜਿਹੜੇ ਅਨਮੈਰਿਡ ਨੂੰ ਅਸੀਂ ਫਲੈਟ ਨਾ ਦਿੱਤਾ ਜਾਵੇ, ਤਾਂ ਕਿ ਜੋ ਸਾਡਾ ਜਿਹੜਾ ਮਾਹੌਲ ਹੈ, ਫੈਮਿਲੀਜ਼ ਦਾ ਮਾਹੌਲ ਬਣੇ। ਉਹ ਅਸੀਂ ਸਟ੍ਰਿਕਟ ਉਹਦੇ ਵਿੱਚ ਅਸੀਂ ਫਾਰਮ ਬਣਾ ਕੇ ਐਂਟਰੀ ਦੇ, ਐਗਜ਼ਿਟ ਦੇ, ਸਾਰੇ ਜੋ ਵੀ ਮਕਾਨ ਖਾਲੀ ਕਰਦਾ ਹੈ, ਉਹ ਐਂਟਰੀ ਵੇਲੇ ਹੀ ਅਸੀਂ ਇੱਕ ਕਮੇਟੀ ਜਿਹੜੀ ਹੈ ਉਹ ਫਾਰਮ ਨੂੰ ਅਪਰੂਵ ਕਰਦੇ ਹਾਂ ਕਿ ਇਹ ਫੈਮਿਲੀ ਹੋਣੀ ਚਾਹੀਦੀ ਹੈ, ਉਹਦੇ ਚ ਪੁਲਿਸ ਵੈਰੀਫਿਕੇਸ਼ਨ ਮੈਂਡੇਟਰੀ ਹੈ, ਉਹਦਾ ਆਈਡੀ ਪ੍ਰੂਫ ਹੋਣਾ ਚਾਹੀਦਾ ਹੈ, ਉਹਦਾ ਰੈਂਟ ਐਗਰੀਮੈਂਟ ਹੋਣਾ ਚਾਹੀਦਾ ਹੈ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕਿਆ, ਕਿਉਂਕਿ ਤੁਸੀਂ ਇਸ ਵੇਲੇ ਸਮਰੱਥ ਹੋ, ਤੇ ਕਿਆ ਇਹਨੂੰ RWA 'ਚ ਕਨਵਰਟ ਨਹੀਂ ਕਰ ਦਿੱਤਾ ਜਾਏ, ਜਿਹੜਾ ਕੰਮ ਤੁਸੀਂ ਕਰ ਰਹੇ ਹੋ,
ਸਰ, RW ਦਾ ਜਿਹੜਾ ਹੁੰਦਾ ਨਾ, ਇਹ ਆਪਣੀ ਅੰਦਰ ਦੀ ਜਿਹੜੀ ਹੁੰਦੀ ਮੈਨੇਜਮੈਂਟ, ਜੋ ਵੀ ਅਲਾਟੀ ਮੈਂਬਰ ਹੈ, ਉਹਨੂੰ ਆਪਣਾ ਇੱਕ ਅਸੀਂ ਵੈਲਫੇਅਰ ਸੁਸਾਇਟੀ ਬਣਾ ਲੈਂਦੇ ਹਾਂ। ਤੇ ਇਹ ਜਿਹੜੀ ਬਾਡੀ ਹੈ, ਇਹ ਕੋਆਪਰੇਟਿਵ ਡਿਪਾਰਟਮੈਂਟ ਦੇ ਅੰਡਰ ਆਉਂਦੀ ਹੈ, ਜਿਹੜਾ ਕਿ ਡਿਪਾਰਟਮੈਂਟ ਹੀ ਇਹਦੇ ਇਲੈਕਸ਼ਨ ਕਰਵਾਉਂਦਾ ਹੈ। ਡਿਪਾਰਟਮੈਂਟ ਦਾ ਸਾਰਾ ਜ਼ਿੰਮੇਵਾਰੀ, ਜੋ ਵੀ ਇਹਦਾ ਖਰਚਾ ਹੁੰਦਾ, ਡਿਪਾਰਟਮੈਂਟ ਤੋਂ ਹੀ ਵਸੂਲੀ ਹੁੰਦੀ ਹੈ। AR office, DR office ਤੋਂ, ਰਜਿਸਟਰ ਆਫਿਸ ਤੋਂ ਜੋ ਵੀ ਅਸੀਂ ਕੰਮ ਕਰਨੇ ਆ, ਅਸੀਂ ਮੀਟਿੰਗ ਰੱਖ ਕੇ, ਮਤੇ ਪਾਸ ਕਰਕੇ ਅਸੀਂ ਰਜਿਸਟਰ ਆਫਿਸ ਭੇਜੀਦੇ ਨੇ, ਉੱਥੋਂ ਪਾਸ ਹੋ ਕੇ ਆਉਂਦੇ ਨੇ।
ਸਰ, ਉਹੀ ਕਹਿਣਾ ਚਾਹ ਰਿਹਾ ਕਿ ਕੋਈ ਕੰਮ ਤੇ ਤੁਸੀਂ ਕਰ ਰਹੇ ਹੋ, ਜਿੱਦਾਂ ਪ੍ਰਾਈਵੇਟ ਬਿਲਡਰ ਦੇ ਆਰਡਬਲਯੂਏ ਨੂੰ ਸੌਂਪ ਦਿੰਦੇ ਆ, ਕਿਉਂ ਸਰਕਾਰ ਨੂੰ ਚਾਹੀਦਾ ਕਿ ਤੁਹਾਨੂੰ ਸੌਂਪ ਦੇਣ ਵੀ ਕੰਮ ਤੁਸੀਂ ਕਰ ਰਹੇ ਹੋ ਸਾਰਾ ਕੁਝ।
ਉਹ ਪ੍ਰੋਵੀਜ਼ਨ ਹੈ, ਜਿਸ ਤਰ੍ਹਾਂ ਦੇ ਤੁਹਾਡੇ ਸੁਸਾਇਟੀ ਬਾਈਲਾਜ਼ ਹੈਗੇ ਆ ਜਾਂ ਕੋਆਪਰੇਟਿਵ ਡਿਪਾਰਟਮੈਂਟ ਦੀ ਜੋ ਰੂਲਿੰਗ ਹੈ, ਉਹ 5 ਸਾਲ ਦੇ ਲਈ ਇਲੈਕਟ ਹੁੰਦੀ ਹੈ ਬਾਡੀ, ਜੋ ਕਿ ਸਾਡਾ ਸਮਾਂ ਹੁਣ ਪੂਰਾ ਹੋਣ ਜਾ ਰਿਹਾ ਹੈ ਨੈਕਸਟ ਮੰਥ ਵਿੱਚ, ਤੇ ਦੁਬਾਰਾ ਇਲੈਕਸ਼ਨ ਕਰਾਉਣ ਲਈ ਅਸੀਂ ਅੱਗੇ ਰਿਕੁਐਸਟ ਭੇਜੀ ਹੋਈ ਹੈ, ਜੋ ਕਿ ਅਸੀਂ 22-23 ਨਵੰਬਰ ਰੱਖੀ ਹੈ, ਤੇ ਉਹ ਜੋ ਡਿਪਾਰਟਮੈਂਟ ਤੋਂ ਅਪਰੂਵਲ ਆਏਗੀ, ਉਸ ਹਿਸਾਬ ਨਾਲ ਚੱਲਦਾ ਹੈ ਸਾਰਾ।
ਬਿਲਕੁਲ ਸਰ, ਤੇ ਜਿਹੜੇ ਇੱਥੇ ਦੇ ਲੋਕ ਨੇ, ਉਹ ਕਿੰਨਾ ਕੋਆਪਰੇਟ ਕਰਦੇ ਤੁਹਾਨੂੰ, ਕਿਉਂਕਿ ਡਿਫਾਲਟਰ ਵੀ ਹੋਣਗੇ ਇਹਦੇ ਚ?
ਹਾਂ, ਡਿਫਾਲਟਰ ਦੇਖੋ ਕਾਫੀ ਜਿਹੜਾ ਹੈਗਾ, ਮੈਂ ਕਾਫੀ ਸਟਰਗਲ ਕੀਤੀ ਹੈ। ਡਿਫਾਲਟ ਜਿਹੜੇ ਜਿੰਨੇ ਡਿਫਾਲਟਰ ਸੀ, ਉਸ ਤੋਂ ਰਿਕਵਰੀ ਪਿਛਲੇ ਸਾਲ ਇੰਨੀਆਂ ਰਿਕਵਰੀਆਂ ਕੀਤੀਆਂ ਕਿ ਅਸੀਂ ਜਿਹੜਾ ਇਸ ਸਾਲ ਅਸੀਂ 1,56,000 ਨੀਚੇ ਹੈ, ਪਿਛਲੇ ਸਾਲ 35 ਲੱਖ ਦੇ ਪ੍ਰੋਫਿਟ ਵਿੱਚ ਸੀ। ਕਿਉਂ ਅਸੀਂ ਸਾਰੇ ਖਰਚੇ ਕਰਨ ਤੋਂ ਬਾਅਦ 35 ਲੱਖ ਰੁਪਏ ਸਾਡੇ ਕੋਲ ਪ੍ਰੋਫਿਟ ਹੋਇਆ। ਉਹ ਕੀ ਹੈ? ਜਿਹੜੀ ਪਿਛਲੀਆਂ ਰਿਕਵਰੀਆਂ ਸੀ, ਉਹਨਾਂ ਸਾਰਿਆਂ ਨੂੰ ਰਿਕਵਰ ਕੀਤਾ। ਸੋ ਡਿਫਾਲਟਰ ਮੈਂਬਰ ਹੁਣ ਸਾਡੇ ਕੋਲ ਗਿਣਤੀ ਦੇ 10-12 ਰਹਿ ਗਏ।
ਤੇ ਸਰ, ਮੇਨਟੇਨੈਂਸ ਚਾਰਜਿਸ ਇਸ ਵਾਰ ਤੁਸੀਂ ਵਾਧਾ ਕੀਤਾ ਹੈ, ਉਹਦਾ ਕੀ ਕਾਰਨ?
ਉਹ ਇਹਦਾ ਕਾਰਨ ਸਰ ਇਹ ਹੈ, ਜਿਸ ਤਰ੍ਹਾਂ ਮਹਿੰਗਾਈ ਵਧ ਰਹੀ ਹੈ, ਮਹਿੰਗਾਈ ਵਧਣ ਦੇ ਨਾਲ ਨਾਲ ਅਸੀਂ ਜਿਹੜੇ ਮੇਨਟੇਨੈਂਸ ਚਾਰਜਸ ਹੈ, ਇਹ ਹਰੇਕ ਚੀਜ਼ 'ਚ, ਸਟਾਫ ਦੀ ਤਨਖਾਹ ਦੇ ਵਿੱਚ, ਸਾਡੇ ਸਿਕਿਉਰਿਟੀ ਦੇ ਜਿਹੜੇ ਅਸੀਂ ਠੇਕਾ ਦਿੰਦੇ ਹਾਂ ਉਹਦੇ ਵਿੱਚ, ਸਾਡੇ ਸਫਾਈ ਕਰਮਚਾਰੀਆਂ ਦੀ, ਹਰੇਕ ਦੀ ਬੜ੍ਹੋਤਰੀ ਹੋਈ ਹੈ, ਤਨਖਾਹਾਂ 'ਚ ਬੜ੍ਹੋਤਰੀ ਹੋਈ ਹੈ, ਬਿਜਲੀ ਦੇ ਬਿੱਲ 'ਚ ਬੜ੍ਹੋਤਰੀ ਹੋਈ ਹੈ, ਬਿਜਲੀ, ਪਾਣੀ ਅਤੇ ਸੀਵਰੇਜ ਦੇ ਬਿੱਲ 'ਚ ਬੜ੍ਹੋਤਰੀ ਹੋਈ ਹੈ। ਇਹਨਾਂ ਸਾਰੀਆਂ ਬੜ੍ਹੋਤਰੀਆਂ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਔਰ ਪਿਛਲੇ 7 ਸਾਲ ਤੋਂ ਕਿਸੇ ਵੀ ਵਾਧਾ ਨਹੀਂ ਕੀਤਾ ਗਿਆ 600 ਰੁਪਏ ਤੋਂ, ਔਰ ਇਸ ਵੇਲੇ ਜੋ ਸਾਡਾ ਹੈ 600 ਰੁਪਏ ਦੇ ਵਿੱਚ ਇਸ ਵਾਰ ਅਸੀਂ 1,56,000 ਮਾਈਨਸ ਗਏ ਹਾਂ। ਇਹਦਾ ਇਹੀ ਕਾਰਨ ਹੈ ਕਿ ਇਸ ਕਰਕੇ ਮੇਨਟੇਨੈਂਸ ਵਧਾਉਣਾ ਇਸ ਸਮੇਂ ਬਹੁਤ ਜ਼ਰੂਰੀ ਸੀ, ਨਹੀਂ ਤਾਂ ਅਸੀਂ ਆਪਣੇ ਜੋ ਫੰਡ ਸਰਪਲਸ ਪਏ ਨੇ ਸਾਡੇ ਕੋਲ, ਐਮਰਜੈਂਸੀ ਫੰਡ ਪਏ ਨੇ, ਉਹਨਾਂ ਨੂੰ ਅਸੀਂ ਕੱਢਾਂਗੇ। ਜੇਕਰ ਤੁਸੀਂ ਆਪਣਾ ਜਿਹੜਾ ਸੇਵਿੰਗ ਤੋਂ ਖਾਣਾ ਸ਼ੁਰੂ ਕਰ ਦਿਓ ਐਫਡੀਆਂ ਚੋਂ, ਤੇ ਫਿਰ ਖਤਮ ਹੋ ਜਾਏਗਾ। ਤੇ ਇਸ ਚੀਜ਼ ਨੂੰ ਮੱਦੇਨਜ਼ਰ ਅਸੀਂ ਇਹ
ਇੱਕ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਇੰਨੇ ਵਧੀਆ ਟਰਨਓਵਰ ਆਪਣਾ ਕੱਢ ਰਹੇ ਹੋ ਤੇ ਕਹਿ ਰਹੇ ਹੋ ਦੁਬਾਰਾ ਇਲੈਕਸ਼ਨ ਆਣੀ ਹੈ।
ਹਾਂਜੀ।
ਕੀ ਤੁਸੀਂ ਉਮੀਦ ਕਰਦੇ ਹੋ ਕਿ ਕਿਆ ਦੁਬਾਰਾ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਮਤਲਬ ਇਹ ਕੰਮ ਕਰਨਾ ਚਾਹੋਗੇ?
ਜੋ ਇੱਥੋਂ ਦਾ ਜੋ ਮੈਂ ਆਪਣੇ ਸਮਝਣਾ ਹੈ ਕਿ ਲੋਕਾਂ ਨੂੰ ਜੋ ਮੈਂ ਆਪਣੇ ਕੰਮ ਕੀਤੇ ਨੇ, ਲੋਕ ਹਰ ਹਾਲਤ ਵਿੱਚ ਇਸ ਚੀਜ਼ ਨੂੰ ਦੇਖਣਗੇ ਔਰ ਕਰਨਗੇ। ਬਟ ਕੁਝ ਰੂਲਿੰਗ ਹੈ ਕੋਆਪਰੇਟਿਵ ਡਿਪਾਰਟਮੈਂਟ ਦੀ ਕਿ ਕਿਵੇਂ ਕਰਨਾ ਹੈ। ਕਿ ਦੋ ਟੈਨਿਓਰ ਮੈਂ ਰਹਿ ਚੁੱਕਾ ਹਾਂ, ਦੋ ਟੈਨਿਓਰ ਮੇਰੇ ਹੋ ਗਏ ਨੇ 5-5 ਸਾਲ ਦੇ, ਤੋ ਪਤਾ ਨਹੀਂ ਰੂਲਿੰਗ ਦੇ ਹਿਸਾਬ ਨਾਲ ਜੋ ਵੀ ਹੋਏਗਾ, ਜੋ ਵੀ ਕਮੇਟੀ ਆਏਗੀ, ਉਹ ਆਪਣਾ ਕੰਮ ਕਰੇਗੀ। ਅਗਰ ਇਹ ਲੋਕ ਮੈਨੂੰ ਇਹ ਕਰਦੇ ਨੇ ਇਸ ਕਮੇਟੀ ਨੂੰ ਪ੍ਰਮੋਟ, ਤੇ ਦੇਖਿਆ ਜਾਏਗਾ।
ਤੁਸੀਂ ਤਿਆਰ ਹੋ?
ਹਾਂ, ਅਸੀਂ ਤਾਂ ਤਿਆਰ, ਸਾਨੂੰ ਕੋਈ ਦਿੱਕਤ ਨਹੀਂ ਕੰਮ ਕਰਨ ਦੇ ਵਿੱਚ। ਅਸੀਂ ਤਿਆਰ ਹਾਂ, ਅਸੀਂ ਕੰਮ ਕਰ ਸਕਦੇ ਹਾਂ।
ਬੋਡੀ ਤਿਆਰ ਹੈ ਮਤਲਬ?
ਬੋਡੀ ਤਿਆਰ ਹੈ, ਸਾਡੀ ਪੂਰੀ ਜਿਹੜੀ ਬੋਡੀ ਹੈ ਉਸ ਕੰਮ ਕਰਨ ਨੂੰ ਤਿਆਰ ਹੈ। ਬਟ ਬਾਕੀ ਜੋ ਵੀ ਰੂਲਿੰਗ, ਜੋ ਵੀ ਕੁਝ ਆਉਂਦਾ ਹੈਗਾ, ਗਵਰਨਮੈਂਟ ਦੇ ਗਾਈਡਲਾਈਨ ਦੇ ਹਿਸਾਬ ਨਾਲ ਚੱਲਣਾ। ਠੀਕ ਹੈ ਜੀ।